Haar chuke ho? ਫਿਰ ਵੀ ਯਾਦ ਰੱਖੋ, ਰਾਤਾਂ ਦੀ ਕਾਲੀ ਚੁੱਪ 'ਚੋਂ ਹੀ ਸਵੇਰ ਦਾ ਸੂਰਜ ਚਮਕਦਾ ਹੈ। ਫਿਰ ਵੀ ਸੁਣੋ, ਹਰੇਕ ਟੁੱਟੀ ਸਾਹ ਤੋਂ ਬਾਅਦ ਵੀ ਜ਼ਿੰਦਗੀ ਮੁੜ ਹੌਲੇ-ਹੌਲੇ ਹੱਸਦੀ ਹੈ। ਫਿਰ ਵੀ ਸਮਝੋ, ਮਿੱਟੀ ਵਿੱਚ ਦੱਬੇ ਬੀਜ ਵੀ ਕਦੇ ਨਾ ਕਦੇ ਫੁੱਟ ਕੇ ਬੂਟਾ ਬਣਦੇ ਹਨ। ਫਿਰ ਵੀ ਚੱਲੋ, ਕਿਉਂਕਿ ਰਾਹਾਂ ਨੇ ਉਹਨਾਂ ਨੂੰ ਪਛਾਣਨਾ ਹੈ ਜਿਹੜੇ ਹਾਰ ਮੰਨਣ ਨਹੀਂ ਆਉਂਦੇ। ਅੱਜ ਜੇ ਅੱਖਾਂ ਭਿੱਜ ਗਈਆਂ, ਕੱਲ੍ਹ ਉਹੀ ਅੱਖਾਂ ਨਵੀਆਂ ਚਮਕ ਲਿਆਉਣਗੀਆਂ। ਅੱਜ ਜੇ ਪੈਰ ਥੱਕ ਗਏ, ਕੱਲ੍ਹ ਉਹੀ ਪੈਰ ਨਵੀਆਂ ਮੰਜ਼ਿਲਾਂ ਵੱਲ ਦੌੜਨਗੇ। Haar chuke ho? ਫਿਰ ਵੀ ਵਿਸ਼ਵਾਸ ਰੱਖੋ, ਕਿਸੇ ਕੋਨੇ 'ਚ ਕਿਸੇ ਛੋਟੀ ਕਿਰਨ ਦੀ ਉਡੀਕ ਹੋ ਰਹੀ ਹੈ। ਤੇਰੀ ਇੱਕ ਹੋਰ ਕੋਸ਼ਿਸ਼, ਤੇਰੀ ਇੱਕ ਹੋਰ ਹਿੰਮਤ ਚਮਕਾਂ ਦੀ ਦੁਨੀਆ ਬਣਾਉਣ ਵਾਲੀ ਹੈ। Haar chuke ho? ਫਿਰ ਵੀ ਆਪਣੀ ਆਤਮਾ ਨੂੰ ਆਵਾਜ਼ ਦਿਓ, ਮੈਂ ਥੱਕ ਤਾਂ ਸਕਦਾ ਹਾਂ, ਪਰ ਥੰਮ ਨਹੀਂ ਸਕਦਾ। ਮੈਂ ਰੋ ਸਕਦਾ ਹਾਂ, ਪਰ ਰੁਕ ਨਹੀਂ ਸਕਦਾ। ਮੈਂ ਹਾਰ ਤਾਂ ਚੁੱਕਿਆ ਹਾਂ, ਪਰ ਹਾਰ ਮੰਨਣੀ ਨਹੀਂ। Haar chuke ho? ਫਿਰ ਵੀ ਯਾਦ ਰੱਖੋ, ਰਾਤ ਦੀ ਸਭ ਤੋਂ ਗਾੜ੍ਹੀ ਅੰਧੇਰੀ ਸਵੇਰ ਦੇ ਸਭ ਤੋਂ ਚਮਕਦਾਰ ਤੇਜ ਨੂੰ ਜਨਮ ਦਿੰਦੀ ਹੈ। ਫਿਰ ਵੀ ਸੁਣੋ, ਜਦ ਮਿੱਟੀ 'ਚ ਸਭ ਕੁਝ ਖਤਮ ਹੋ ਜਾਂਦਾ ਲੱਗੇ, ਉੱਥੋਂ ਹੀ ਨਵੀਆਂ ਜੜ੍ਹਾਂ ਜੰਮਦੀਆਂ ਹਨ। ਫਿਰ ਵੀ ਸਮਝੋ, ਜਿਹੜਾ ਦਰੱਖਤ ਹੰਝੂਆਂ ਨਾਲ ਸਿੰਜਿਆ ਜਾਂਦਾ ਹੈ, ਉਹੀ ਸਦੀਵੀਂ ਲਈ ਛਾਂ ਦਿੰਦਾ ਹੈ। ਫਿਰ ਵੀ ਚੱਲੋ, ਕਿਉਂਕਿ ਥੱਕੇ ਪੈਰਾਂ 'ਚੋਂ ਹੀ ਸਬਰ ਦੀ ਸ਼ਕਤੀ ਨਿਕਲਦੀ ਹੈ। ਅੱਜ ਜੇ ਦਿਲ ਟੁੱਟਿਆ, ਕੱਲ੍ਹ ਉਹੀ ਦਿਲ ਇੱਕ ਨਵੀਂ ਕਹਾਣੀ ਲਿਖੇਗਾ। ਅੱਜ ਜੇ ਆਸਮਾਨ ਕਾਲਾ ਹੈ, ਕੱਲ੍ਹ ਉਸੇ ਆਸਮਾਨ 'ਤੇ ਨਵਿਆਂ ਤਾਰਿਆਂ ਦੀ ਵਰਖਾ ਹੋਏਗੀ। Haar chuke ho? ਫਿਰ ਵੀ ਯਕੀਨ ਰੱਖੋ, ਤੁਸੀਂ ਜਿੱਥੇ ਡਿੱਗੇ ਹੋ, ਉੱਥੇ ਹੀ ਨਵੀਂ ਉਡਾਨ ਦੀ ਜੜ੍ਹ ਹੈ। ਕਦੇ-ਕਦੇ ਰੋਣਾ ਵੀ ਜ਼ਰੂਰੀ ਹੁੰਦਾ ਹੈ, ਕਿਉਂਕਿ ਹੰਝੂ ਵੀ ਮਨ ਦੀ ਮਿੱਟੀ ਨੂੰ ਨਰਮ ਕਰਦੇ ਹਨ। ਕਦੇ-ਕਦੇ ਹਾਰਨਾ ਵੀ ਜ਼ਰੂਰੀ ਹੁੰਦਾ ਹੈ, ਕਿਉਂਕਿ ਹਾਰ ਸਾਨੂੰ ਜਿੱਤ ਦੀ ਲੋੜ ਦੱਸਦੀ ਹੈ। Haar chuke ho? ਪਰ ਸੁਣੋ, ਹਰ ਵਾਰੀ ਟੁੱਟਣ ਤੋਂ ਪਹਿਲਾਂ ਰੂਹ ਆਪਣੀ ਤਾਕਤ ਦੀ ਅਖੀਰੀ ਕਮੀਜ਼ ਤੋੜਦੀ ਹੈ। Haar chuke ho? ਤਾਂ ਰੱਬ ਕਹਿੰਦਾ ਹੈ, ਹੁਣ ਤੂੰ ਮੇਰੇ ਹਵਾਲੇ ਹੋ ਗਿਆ, ਹੁਣ ਮੈਂ ਤੇਰੀ ਕਿਸ਼ਤੀ ਪਾਰ ਲੈ ਕੇ ਜਾਵਾਂਗਾ। Haar chuke ho? ਪਰ ਦਿਲ ਨਾਲ ਸੁਣੋ ਕਿ ਰਾਹੀ ਰੁਕ ਜਾਣਾ ਮੰਜ਼ਿਲ ਖੋ ਦੇਣਾ ਹੈ, ਤੇ ਹਰ ਇੱਕ ਪੱਗ ਅਜੇ ਵੀ ਇੱਕ ਨਵੀਂ ਇਤਿਹਾਸ ਰਚ ਸਕਦਾ ਹੈ। Haar chuke ho? ਪਰ ਵੇਖੋ, ਤੁਸੀਂ ਜਿੱਥੇ ਥੱਕੇ ਹੋ, ਉੱਥੇ ਕਈ ਹੋਰ ਦੀਆਂ ਆਸਾਂ ਜਿੰਦਾ ਹਨ। ਉਹਨਾਂ ਲਈ ਵੀ ਤੂੰ ਚੱਲਣਾ ਜ਼ਰੂਰੀ ਹੈ। Haar chuke ho? ਪਰ ਕਦਮ ਰੋਕਣੇ ਨਹੀਂ, ਕਿਉਂਕਿ ਸਬਰ ਦੀ ਕੁੰਜੀ ਨਾਲ ਹੀ ਕਿਸਮਤਾਂ ਦੇ ਦਰਵਾਜ਼ੇ ਖੁੱਲ੍ਹਦੇ ਹਨ। ਅੱਜ ਜੇ ਹਵਾ ਤੇਜ਼ ਹੈ, ਕੱਲ੍ਹ ਇਹੀ ਹਵਾ ਤੇਰਿਆਂ ਪੰਖਾਂ ਨੂੰ ਉਡਾਨ ਦੇਵੇਗੀ। ਅੱਜ ਜੇ ਰਾਹ ਪਥਰੀਲੇ ਹਨ, ਕੱਲ੍ਹ ਇਹੀ ਰਾਹ ਤੇਰੀ ਹਿੰਮਤ ਦੇ ਗੀਤ ਗਾਉਣਗੇ।
ਯਾਦ ਰੱਖੋ, ਸੋਨੇ ਨੂੰ ਵੀ ਤਪਦੇ ਹੋਈ ਅੱਗ ਚੋਂ ਲੰਘਣਾ ਪੈਂਦਾ ਹੈ, ਤਦ ਜਾ ਕੇ ਉਹ ਨਿਖਰਦਾ ਹੈ। ਹਾਰ ਚੁੱਕੇ ਹੋ ਤਾਂ ਐਨਾ ਜਾਣ ਲਵੋ, ਜਿਸ ਦਿਨ ਤੂੰ ਮੁੜ ਖੜ੍ਹਾ ਹੋਇਆ, ਸਾਰੀ ਦੁਨੀਆ ਤੇਰੀ ਕਹਾਣੀ ਸੁਣੇਗੀ। ਹਾਰ ਚੁੱਕੇ ਹੋ ਤੇ ਤੇਰਾ ਰੱਬ ਤੇਰੀ ਹੌਸਲੇ ਦੀ ਚਮਕ ਤੇ ਸਭ ਦਰਵਾਜ਼ੇ ਖੋਲ੍ਹ ਦੇਵੇਗਾ। ਹਾਰ ਚੁੱਕੇ ਹੋ ਤਾਂ ਯਕੀਨ ਰੱਖੋ, ਤੇਰੀ ਆਖਰੀ ਕੋਸ਼ਿਸ਼ ਤੇਰੇ ਲਈ ਉਹ ਮੌਜਾਂ ਲਿਆਏਗੀ ਜਿਸ ਦੀ ਤੂੰ ਕਦੇ ਕਲਪਨਾ ਵੀ ਨਹੀਂ ਕੀਤੀ ਹੋਵੇਗੀ।